ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੇ ਹਾਂ ਵੀ ਸਾਰੇ ਠੀਕ ਠਾਕ ਹੋਵੋਗੇ। ਕੰਟੀਨਿਊ ਕਰਦੇ ਹਾਂ ਆਪਾਂ ਆਪਣਾ ਅੱਜ ਦਾ ਬਲੌਗ। ਚਲੋ ਜੀ, ਅੱਜ ਆਪਾਂ ਤੁਹਾਨੂੰ ਬਾਪੂ ਜੀ ਨਾਲ ਮਿਲਾਈਏ ਤੇ ਹਨਾ ਬਾਪੂ ਜੀ ਨਾਲ ਗੱਲਾਂ ਕਰਦੇ ਹਾਂ ਆਪਾਂ।
ਥੋੜੀ ਜਿਹੀ ਹੋਰ। ਵਧੀਆ।
ਵੀਹ ਐਮ ਐਲ ਚ ਚਾਰ ਚਮਚੇ ਪੈਂਦੇ ਨੇ। ਇਹ ਸਿਰਿੰਜ ਵੀਹ ਐਮ ਐਲ ਦੀ ਆ।
ਚੱਲ ਦੋ ਚਮਚੇ ਵੀ ਪੀ ਲਿਆ ਕਰਨ, ਬਹੁਤ ਆ।
ਹਾਂ, ਤਾਂ ਹੀ ਹੈ ਜੀ।
ਥੋੜੀ ਜਿਹੀ ਹੋਰ ਦੇ ਦਾਂ ਬਸ। ਚੱਲ ਫਿਰ ਵੀ ਇੱਕ ਸਿਰਿੰਜ ਪੀ ਲਈ, ਔਰ ਸ਼ੁਕਰ ਆ ਵੀ ਇੰਨੀ ਕੁ ਪੀ ਲਈ ਮੈਂ ਤਾਂ।
ਬਸ ਇੰਨਾ ਮਾੜਾ ਆਪਣਾ ਮਨ ਖੜ ਗਿਆ।
ਚਲੋ।
ਨਾਲੇ ਮੈਂ ਕਿਹਾ ਆਪਣਾ ਮਨ ਖੜ ਗਿਆ ਨੇ ਨਾਲ।
ਦੁਖਦਾ ਤਾਂ ਨਹੀਂ ਕੁਛ?
ਔਰ ਐ ਵੀ ਕੁਛ ਵੀ ਨਹੀਂ ਖਾਧਾ ਹੈਗਾ ਤਾਂ ਹੋ ਵੀ ਕੀ ਉਹ 'ਚ ਚੀਨੀ ਆ, ਥੋੜਾ ਜਿਹਾ ਤਾਂ ਆਧਾਰ ਹੋਊਗਾ ਮਿੱਠੇ ਨਾਲ ਬੰਦੇ ਦਾ ਸਰੀਰ ਮਾੜਾ ਜਿਹਾ ਉਹ ਖੜਦਾ।
ਨਾਲ ਮਨ ਖੜ ਗਿਆ ਆਪਣਾ।
ਹੈ, ਅੱਖਾਂ ਤਾਂ ਖੋਲ ਲਓ ਫਿਰ ਮਾੜੀਆਂ ਜਿਹੀਆਂ। ਅੱਖਾਂ ਖੋਲਿਓ, ਅੱਖ ਖੋਲ ਕੇ ਦਿਖਾਏ, ਖੋਲਿਓ ਅੱਖ ਹੈ।
ਬਾਪੂ, ਅੱਖ ਖੋਲੀ ਮਾੜੀ, ਖੋਲੀ ਅੱਖਾਂ ਐ ਬਾਪੂ, ਮੜੇ ਖੋਲੀ ਅੱਖਾਂ, ਖੋਲੀ ਮਾੜੀਆਂ ਜ਼ੋਰ ਲਾ ਕੇ। ਇਹ ਲੈ, ਖੋਲੀ ਅੱਖਾਂ ਹੈ ਬਾਪੂ।
ਜੀ ਨਹੀਂ ਕਰਦਾ।
ਚਾਹ ਨਹੀਂ ਹੁੰਦੀ।
ਆ ਦੇਖਾ, ਜਸਨੀਜ ਆਈ, ਜਸਨੀਜ ਆ ਗਈ। ਆਈ ਨਹੀਂ ਜਸਨੀਜ ਦੇ ਨਾਮ ਤੋਂ ਜਿਹੜੀ ਬੋਲੇ।
ਚੁਟਕੀ।
ਆ ਦੇਖਿਓ, ਬਬਲੀ ਆ ਗਈ।
ਹਾਂ।
ਬਾਬੀ ਆ ਗਈ।
ਲਵੇ ਹੋ ਜਾ ਪੁੱਤ।
ਬਾਪੂ ਜੀ।
ਹਾਂ।
ਠੀਕ ਆ, ਠੀਕ ਆ ਬਾਪੂ ਜੀ।
ਹਾਂ, ਠੀਕ ਹੈ।
ਐ ਪੂਰੀ ਕੌਨਫੀਡੈਂਸ ਨਾਲ ਮਾਰਦੇ ਚੁਟਕੀ ਪਟਕਾ।
ਅੱਖਾਂ ਖੋਲੋ।
ਮੈਨੂੰ ਦੇਖੋ।
ਮੈਨੂੰ ਦੇਖੋ ਤਾਂ ਸਹੀ, ਅੱਖਾਂ ਤਾਂ ਖੋਲੋ।
ਖੋਲਿਆ ਨਹੀਂ।
ਖੋਲਿਆ ਬਾਈ ਜਸਨੀਜ ਦੇ ਨਾਲ।
ਰੋਟੀ ਦੇ ਗਏ ਟੱਕਾ ਖੋਲੀ ਆ।
ਮੇਰਾ ਸਿਰ ਦਾ ਪਲਾਸ ਦੋ ਬਾਪੂ ਜੀ।
ਹਾਂ।
ਮੇਰਾ ਸਿਰ ਦਾ ਪਲਾਸ ਦੋ।
ਸਿਰ ਤੇ ਹੱਥ ਧਰ ਦੇ ਕਹਿੰਦਾ ਪੜੋਤੀ ਦੇ।
ਇਹ ਸਾਰੇ ਟੈਸਟਾਂ ਚੋਂ ਬਟਾ ਬਟਾ ਲੈ ਕੇ ਆਈ ਆ, ਪੰਦਰਾਂ ਚੋਂ ਪੰਦਰਾਂ।
ਲਓ ਜੀ, ਚੱਕੋ। ਕਮਜ਼ੋਰੀ ਹੋ ਰਹੀ ਆ।
ਹੈ, ਕਹਿੰਦੇ ਮੈਂ ਇੰਨੇ ਨੰਬਰ ਲੈ ਕੇ ਆਈ ਟੈਸਟਾਂ ਚੋਂ, ਇੰਨੇ ਨੰਬਰ ਲੈ ਕੇ ਆਈ ਹੈ ਟੈਸਟਾਂ ਚੋਂ।
ਸਾਰੇ ਟੈਸਟਾਂ ਚੋਂ ਪੰਦਰਾਂ ਚੋਂ ਪੰਦਰਾਂ ਲੈ ਕੇ ਆਈ ਆ ਇਹ, ਦੇਖ ਲਓ। ਸਾਹਿਬ ਨੇ ਤਾਂ ਦਸ ਬਾਰਾਂ, ਸਾਹਿਬ ਨੇ ਤਾਂ ਐਂ ਲਏ ਨੇ ਹੈ।
ਹੈਲੋ।
ਖੁਰਕ ਹੁੰਦੀ ਆ ਸਿਰ 'ਚ, ਖੁਰਕ ਹੁੰਦੀ ਆ। ਕੱਲ ਨੂੰ ਨਵਾ ਦੀਏ ਹੈ। ਕਦੇ ਤਾਂ ਹਾਂ ਕਰ ਲਿਆ ਕਰੋ, ਨਾ ਹੀ ਕਰਦੇ ਨੇ।
ਜਿੰਦੇ ਇੱਧਰ ਆ ਪੁੱਤ ਸਾਹਿਬ, ਇੱਧਰ ਦੇ, ਇੱਧਰ ਦੇ, ਐਂ ਦੇ।
ਆਹ ਆ ਗਿਆ ਤੁਹਾਡਾ ਸਾਫ ਸੂ।
ਇੱਧਰ ਇੱਧਰ।
ਫੈਵੀਕੋਲ ਨਾ ਲਾਣੀ ਬਾਪੂ ਜੀ ਦੇ।
ਚੱਲ ਜਾਣੀ।
ਹੈਂ?
ਇੱਥੋਂ ਦੀ ਸਤਿ ਸ਼੍ਰੀ ਅਕਾਲ ਬਾਪੂ ਜੀ।
ਖਤਮ
ਖਤਮ ਨਹੀਂ ਹੈਗੀ, ਇੱਥੋਂ ਦੀ ਆਂਦੀ।
ਦੁਬਾਰੇ ਬੁਲਾ।
ਸਤਿ ਸ਼੍ਰੀ ਅਕਾਲ ਬਾਪੂ ਜੀ।
ਕੌਣ ਆ ਭਲਾ ਇਹ?
ਠੀਕ ਹੋ ਬਾਪੂ ਜੀ?
ਕੌਣ ਆ ਕਰੇ?
ਕੌਣ ਆ ਮੈਂ?
ਕੌਣ ਆ ਦੱਸ? ਸਿਰ ਭਰੋਸੇ ਦਾ।
ਜੂੜਾ ਤਾਂ ਦੇਖ ਲੈ ਕਿੱਡਾ ਕਰਕੇ ਆਇਆ।
ਸਾਹਿਬ ਸਿੰਘ।
ਸਾਪ ਛੂ।
ਸਾਹਿਬ ਸੂ ਹੈ ਸਾਹਿਬ।
ਮੈਂ ਸਾਪ ਛੂ ਆ ਬਾਪੂ ਜੀ।
ਅੱਖਾਂ ਖੋਲੀ ਕੇ।
ਅੱਖਾਂ ਖੋਲ ਕੇ।
ਅੱਖਾਂ ਖੋਲਿਓ।
ਅੱਖਾਂ ਖੋਲ, ਅੱਖਾਂ ਖੋਲ।
ਮੈਂ ਛਾਪ ਛੂ ਆ, ਛਾਪ ਛੂ।
ਬੜੇ ਹਾਸੀ ਕਰੇ।
ਹੱਸਿਓ।
ਛਾਪ ਛੂ ਛਾਪ ਛੂ ਕਿਵੇਂ ਕਰਦੇ ਤੇ?
ਸਾਹਿਬ ਸੂ ਕਿਵੇਂ ਕਹਿੰਦੇ? ਸਾਹਿਬ ਸੂ ਹਨਾ।
ਮੇਰੀ ਆ
ਕਮਜ਼ੋਰੀ ਕਰਕੇ। ਹਾਂ, ਹੋਰ ਮਾੜੇ ਜਿਹਾ ਬਿਨ ਝੱਟ ਹਾਂ ਜਾ ਕੇ ਇਹਨੂੰ ਕੀ ਕਹਿੰਦਾ ਬਾਪੂ?
ਦੇਖਿਓ ਮੰਮਾ ਮੇਰਾ ਉਹ ਲੈ ਰੱਖਿਆ ਮੇਰੇ ਕੋਲ ਆਪਦਾ ਨਾਮ ਲਿਖ ਕੇ। ਹਾਂ, ਠੀਕ ਹੈ ਬਾਪੂ ਜੀ।
ਠੀਕ ਆ ਗਿਆ। ਹਾਂ, ਕੀ ਕਹਿੰਦਾ ਸਾਹਿਬ ਸੂ?
ਮੈਂ ਨਾਮ
ਠੀਕ ਆ ਬਾਈ ਕਹਿੰਦਾ।
ਹਾਂ, ਠੀਕ ਆ। ਹਾਂ।
ਸਹਿਬਤ ਤੁਸੀਂ ਕਹਿੰਦਾ ਕਹਿੰਦਾ ਹਾਂ ਠੀਕ ਆ।
ਨਹੀਂ ਗਿਰ ਜਾਂਦੀ, ਗਿਰ ਜਾਂਦੀ ਕਿ ਪੈਰਾਂ ਨੂੰ ਸੋਜਾਂ ਲੱਗ ਜਾਂਦੀਆਂ। ਕੋਈ ਸਿੱਧੀਆਂ
ਛੁੱਟੀ ਦਾ ਲਾਉਣਾ ਕਿਤੇ ਬਸ ਵੇਲਾ।
ਨਹੀਂ, ਪਹਿਲਾਂ ਇਕੱਠੀਆਂ ਕਰਦੀਆਂ
ਫਿਰ ਮੈਨੂੰ ਤਾਂ ਲਾਉਣਾ ਪਿਆ
ਕੋਈ ਨਹੀਂ, ਫਿਰ ਕਰ ਦਾਂਗੇ। ਖਾਣਾ ਕੁਛ? ਘੁੰਮ ਕੇ ਆਈਏ ਕਿਤੇ? ਹੈਂ, ਘੁੰਮ ਕੇ ਆਈਏ ਮਾਂ? ਜਾਂਦੇ ਨਹੀਂ ਘੁੰਮਣ ਹੈ? ਆ ਦੇਖੋ ਸਾਰੀ।
ਕੁਛ ਤਾਂ ਬਾਪੂ ਆਪਣਾ ਪਹਿਲਾਂ ਵੀ ਢਿੱਡ ਬਾਪੂ
ਪਤਲਾ ਹੀ ਸੀ, ਹੁਣ ਹੋਰ ਵੀ ਜ਼ਿਆਦਾ ਹੋ ਗਿਆ। ਜੇ ਮੋਟਾ ਬੰਦਾ ਹੁੰਦਾ ਉਹਦਾ ਵੀ
ਮੇਰਾ ਸੋਹਣਾ ਚੱਕ ਲੈਂਦਾ ਪਰਾਂ ਪਰ ਚੱਕੀ ਲੱਤਾਂ ਨਾਲ ਪਾ ਲਈ ਵਧੀਆ ਹੁੰਦਾ ਹੈ, ਗਾਰਡਨਿੰਗ ਕਰ ਲੈਂਦੇ।
ਤੇਲ ਲਾ ਕੇ ਨਾ ਚੁੱਕਣੀਆਂ ਕਰਦੀਆਂ।
ਤੇਲ ਚਾੜਤਾ।
ਹੱਥ ਨਾਲ
ਉਹਦੇ ਇੰਨਾ ਛਾੜਿਆ ਤੇ ਰੜੀ ਉਹਨੇ ਪੂਰਾ ਮੈਂ ਆਪਣਾ ਮਾਸ ਮਾਰ ਦੀ।
ਕਰਨੀ ਆ ਪਿੱਛੇ।
ਕੋਈ ਏਸੀ ਚਲਾ ਦੇ ਮਾੜਾ ਜਿਹਾ।
ਮੈਂ ਚਲਾਣਾ, ਮੈਂ ਚਲਾਣਾ।
ਲਓ ਜੀ, ਸ਼ਾਮ ਦੇ ਸਾਢੇ ਅੱਠ ਵੱਜ ਚੁੱਕੇ ਨੇ ਤੇ ਹੁਣ ਅਸੀਂ ਨੇ ਬਾਪੂ ਜੀ ਨੂੰ ਪਲਿਆਈਆਂ ਨੇ ਦੋ ਕੁ ਘੁੱਟਾਂ ਚਾਹ ਦੀਆਂ ਹਨਾ, ਵੀ ਚਲੋ ਥੋੜਾ ਜਿਹਾ ਆਧਾਰ ਜਿਹਾ ਹੋ ਜਾਂਦਾ।
ਅਸਾਂ ਦੋ ਘੰਟੇ ਸ਼ਾਮ ਨੂੰ ਆਪਣੇ ਕੋਲ ਬਹਿ ਨਹੀਂ ਬਹਿਨੇ ਆ ਹਮੇਸ਼ਾ ਪਹਿਲਾਂ।
ਸਾਰਾ ਦਿਨ ਹੀ ਰਹਿੰਦੇ ਆ ਸ਼ਾਮ ਨੂੰ।
ਹੁਣ ਤਾਂ ਰਹਿਣੀ ਨਹੀਂ, ਪਹਿਲਾਂ ਆਦਤ ਬਰੀ।
ਸ਼ਾਮ ਨੂੰ ਸਾਰਾ ਪਰਿਵਾਰ ਇਕੱਠਾ ਹੋ ਕੇ।
ਦਿਨ ਵੀ ਲਵੀ ਰਹਿਣਾ ਸਾਰਾ ਦਿਨ। ਪਹਿਲਾਂ ਵਾਂਗੂ ਜੀ ਸ਼ਾਮ ਨੂੰ ਪਹਿਲਾਂ ਬੈਠਾ ਕਰਦੇ ਤੇ ਆਪਾਂ ਦੋ ਘੰਟੇ ਦਾ ਸ਼ਾਮ ਨੂੰ ਬਹਿ ਨਹੀਂ ਬਹਿਨੇ ਆ।
ਦਸ ਵਜੇ ਤੱਕ ਸਾਰੀ ਬਹਿ ਜਾਂਦੇ ਆ ਇਕੱਠੇ ਹੋ ਕੇ। ਉਹ ਬੇਬੇ ਕਹਿ ਲਿਆ ਕਰੋ ਹੈ ਕਦੇ ਤਾਂ ਬੇਬੇ ਨੂੰ ਯਾਦ ਕਰ ਲਓ ਆਪਦੀ ਨੂੰ। ਉਹ ਬਸ ਏਸੀ ਚੱਲ ਪਿਆ, ਹੁਣ ਠੰਡਕ ਹੋ ਜੂਗੀ। ਹੁਣ ਸਿਹਤ ਆ ਜਿਹੜੀ ਦਿਨੋਂ ਦਿਨ ਕਮਜ਼ੋਰ ਹੋਈ ਜਾਂਦੀ ਹੈ ਜੀ, ਖਾਣਾ ਪੀਣਾ ਘਟੀ ਜਾਂਦਾ, ਉਹ ਫਿਰ ਉਧਰ ਨੂੰ ਆ ਉਹ ਹੋ ਜਾਂਦਾ।
ਨਵਾਂ ਇੱਧਰ ਹੀ ਪਿਆ ਲਾਲਚੀ ਦਾ ਸਾਰੇ ਦਿੰਦਾ ਇੱਧਰਲੇ ਪਾਸੇ ਕਰਦੀ ਕਰਦੀ
ਵੀ ਗਰਦਨ ਆਕੜ ਜੇ ਨਾ। ਉਹ ਦੁਬਾਰਾ ਫੇਰ ਉਧਰ ਨੂੰ ਹੀ ਗਿਰ ਜਾਂਦੇ ਨੇ।
ਮੈਂ ਤਾਂ ਹੋਰ ਨਾ ਕਰੂੰਗਾ ਤਾਂ ਬਾਪੂ ਨੂੰ।
ਹੋਰ
ਮੈਂ ਮੇਰੀ ਕਾਪੀ ਤੇ ਲਾਉਂ। ਮੇਰੇ ਹੱਥ ਨੂੰ ਜਾਏ। ਪਹਿਲਾਂ ਤੁਸੀਂ ਮੇਰੇ ਨਾਲ ਆਓ, ਤੁਸੀਂ ਮੈਨੂੰ ਕਹੋ ਕੁੰਡਾ ਕਿੱਥੇ ਆ।
ਮੈਂ ਤਾਂ ਨਾ ਮੈਂ ਨਹੀਂ ਕਰਦੀ ਹੁੰਦੀ।
ਅਜੇ ਮੇਰੇ
ਹਰਪ੍ਰੀਤ, ਉਹਦਾ ਪੈਣ ਕਰਕੇ ਨਾ ਉਹ ਹੋ ਜਾਂਦੀਆਂ ਨੇ, ਕਮਜ਼ੋਰੀ ਆ ਜਾਂਦੀ ਆ, ਖੂਨ ਸੁੱਕ ਜਾਂਦਾ ਤੇ ਫੇਰ ਇਹ ਤਾਂ ਨਾਰਮਲੀ ਜੀ ਗੱਲ ਆ। ਜੇ ਠੀਕ ਹੁੰਦੇ ਨਾ ਹੱਥ ਲਾ ਕੇ ਦਿਖਾ ਦਿੰਦੇ ਤੁਸੀਂ। ਇਹ
ਫੈਵੀਕੋਲ ਲੈ ਕੇ ਆਓ ਮੇਰੀ, ਫੈਵੀਕੋਲ ਫੈਵੀਕੋਲ ਲੈ ਕੇ ਆਓ।
ਲੱਡੂ ਖਾਣਾ ਬਾਪੂ ਜੀ? ਲੱਡੂ ਸੰਧਾਰਾ ਆਇਆ ਹੋਇਆ।
ਪੰਜ ਰੁਪਏ ਦੇ।
ਸੰਧਾਰਾ ਆ ਰਿਹਾ ਸਾਡਾ, ਮੰਮੀ ਦਾ ਵੀ ਆ ਗਿਆ। ਲੱਡੂ ਖਾਣਾ, ਬਰਫੀ, ਫੇਵੀਆਂ। ਹੂੰ।
ਪਹਿਲਾਂ ਤਾਂ ਥੋੜਾ ਥੋੜਾ ਖਾ ਲਾਂਦੇ ਤੇ।
ਦੋ ਕਪੋਰੇ ਤਾਂ ਖਾ ਲੈ।
ਦਿਨ ਚ ਰਾਤ ਨੂੰ ਦੇਖਾਂਗੇ।
ਹੈ। ਹਾਂ, ਕੱਲ ਨੂੰ ਫੇਵੀਆਂ ਜੀਆਂ ਦਾ ਭੋਰਾ ਪਾ ਕੇ ਦੇਖਾਂਗੇ ਮੂੰਹ 'ਚ, ਜੇ ਲੰਘਾ ਲੈਣ ਮਿੱਠਾ ਜਿਹਾ ਹਨਾ। ਜੇ ਭੋਰਾ ਗੁਲਾਬ ਜਾਮਣ ਤਾਂ ਖਾ ਲਈ ਤੀ ਥੋੜੀ ਜੀ, ਖਾਧੀ ਤਾਂ ਅੱਧੀ ਤੋਂ ਘੱਟੇ ਦੀ, ਪਰ ਊਂ ਖਾ ਲਈ ਤੀ।
ਥੋੜਾ ਜਿਹਾ ਸਵਾਦ ਜਿਹਾ।
ਹਾਂ।
ਕਈ ਦਿਨ ਹੋ ਗਏ ਗੁਲਾਬ ਜਾਮੁਨ ਖਵਾਏ।
ਹਾਂ, ਆ ਕਹਿੰਦੇ ਕਹਿੰਦੇ ਕੀ ਆ ਮਹਾ ਗੁਲਾਬ ਜਾਮਣਾ, ਲੱਡੂ, ਬਰਫੀ। ਕਹਿੰਦਾ ਗੁਲਾਬ ਜਾਮਣ ਖਾਣੀ ਆ, ਖਾ ਲਈ ਤੀ। ਚੱਲ ਜਦੋਂ ਮਾੜਾ ਜਿਹਾ ਖਾ ਲੈਂਦੇ ਨੇ, ਉਸੇ ਨਾਲ ਆਧਾਰ ਹੋ ਜਾਂਦਾ। ਪੈ ਜੀਏ ਅਸੀਂ, ਅਸੀਂ ਪੈ ਜੀਏ ਜਾ ਕੇ, ਪੈ ਜਾਓ। ਮੈਂ ਕਹਿੰਦੀ ਸੀ ਵੀ ਅੱਜ ਤੁਹਾਡੇ ਕੋਲ ਹੀ ਪੈ ਜਾਣੇ ਆ। ਹੈਂ, ਮਰਜ਼ੀ ਆ ਸਾਡੀ। ਠੀਕ ਆ। ਹਾਂ,
ਤਰਬੂਜ ਤਾਂ ਨਹੀਂ
ਮੈਂ ਪਹਿਲਾਂ ਕਿਹਾ ਵੀ ਤੀ, ਕਹਿੰਦੇ ਖਾਂਦੇ ਨਹੀਂ। ਪਹਿਲਾਂ ਮੈਂ ਪੁੱਛਿਆ ਪਹਿਲਾਂ ਕਈ ਵਾਰ ਵੀ ਤਰਬੂਜ ਲਿਆਦਾ, ਖਾਂਦੇ ਨਹੀਂ।
ਕੀ ਪਤਾ ਲੱਗਦਾ ਸੀ ਵੀ ਤਰਬੂਜ ਖਵਾ ਰਿਹਾ।
ਨਾ ਉਦੋਂ ਪਤਾ ਤੀ। ਹਰ ਫਿਰ ਟੇਸਟ ਤਾਂ ਹਰ ਇੱਕ ਚੀਜ਼ ਦਾ ਪਤਾ ਇਹਨਾਂ ਨੂੰ। ਆਈਸਕ੍ਰੀਮ ਵੀ ਤਾਂ ਕਹਿੰਦੇ ਹੁੰਦੇ ਤੇ ਵੀ ਆਈਸਕ੍ਰੀਮ ਖਾਣੀ ਆ, ਪਤਾ ਤਾਂ ਸਾਰਾ ਦੀ ਗੱਲ ਕਰ ਵੀ।
ਤਰਬੂਜ ਪੋਲਾ ਖੱਟ ਮਿੱਠਾ ਠੰਡਾ।
ਆਏ ਤਾਂ ਡੈਡੀ ਨੇ ਉਹਦੇ ਜਿੱਦੇ ਮਵੀ ਵਾਲੇ ਡੈਡੀ ਹੋਰੀ ਆਏ ਨੇ, ਬਨਾਨਾ ਸ਼ੇਕ ਪਿਲਾਤਾ ਤੀ ਹਨਾ ਡੈਡੀ? ਬਨਾਨਾ ਸ਼ੇਕ ਪੀ ਲਿਆ ਤੀ ਹਨਾ ਉਹਦੇ ਮੰਮੀ ਹੋਰੀ ਆਏ ਤੇ। ਹਾਂ,
ਹਾਂ।
ਹੋਰ ਹੋਰ ਉਹਦੇ ਚਮਚਾ ਕੁ ਮਤਲਬ।
ਫਿਰ ਮਗਰੋਂ ਪਿਲਾਤਾ ਦੀ ਮਾਂ ਚੱਲ ਦੇਖ।
ਹਾਂ, ਮੈਂ ਦੇਖਿਆ ਸੀ ਡੈਡੀ ਪਿਲਾਉਣ ਲੱਗ ਰਹੇ ਤੇ ਮੈਂ ਚੱਲ
ਪੀ ਲਿਆ ਸੀ।
ਨਾ ਚਮਚੇ ਨਾਲ ਪਿਲਾਤਾ ਤੀ ਡੈਡੀ ਨੇ।
ਹਾਂ।
ਉਹ ਫਿਰ ਦੁੱਧ ਵਾਂਗ ਹੁੰਦਾ, ਚੱਲ ਥੋੜਾ ਆਧਾਰ ਹੋ ਜਾਂਦਾ ਥੋੜਾ ਜਿਹਾ ਹੋ ਜਾਂਦਾ ਨਾ।
ਹੂੰ।
ਮਾਂ ਵੀ ਤਾਂ ਪਹਿਲਾਂ ਦੀ ਗੱਲ ਕਰ।
ਨਾ ਆ ਹੁਣ ਪਰਸੋਂ ਚੌਥੇ ਡੈਡੀ ਹੋਰੀ ਆਏ ਤੇ ਜਦੋਂ ਉਦੋਂ ਦੀ ਗੱਲ ਕਰਦੀ ਆ। ਚਲੋ ਜੀ, ਦਿਓ ਆਗਿਆ, ਸਤਿ ਸ਼੍ਰੀ ਅਕਾਲ।